ਅੱਜ ਹੁਸ਼ਿਆਰਪੁਰ 'ਚ ਕਾਂਗਰਸੀ ਆਗੂ ਅਤੇ ਵਿਧਾਇਕ ਰਾਣਾ ਗੁਰਜੀਤ ਹੁਸ਼ਿਆਰਪੁਰ ਦੇ ਆਗੂਆਂ ਤੇ ਵਰਕਰਾਂ ਦੇ ਨਾਲ ਮੀਟਿੰਗ ਕਰਨ ਲਈ ਪਹੁੰਚੇ। ਹੁਸ਼ਿਆਰਪੁਰ ਪਹੁੰਚਣ ਤੇ ਰਾਣਾ ਗੁਰਜੀਤ ਦਾ ਜ਼ਿਲ੍ਹਾ ਪ੍ਰਧਾਨ ਅਰੁਣ ਕੁਮਾਰ ਮਿੱਕੀ ਡੋਗਰਾ, ਸਾਬਕਾ ਵਿਧਾਇਕ ਪਵਨ ਆਦੀਆ ਸਮੇਤ ਹੋਰ ਸੀਨੀਅਰ ਲੀਡਰਸ਼ਿਪ ਨੇ ਨਿੱਘਾ ਸਵਾਗਤ ਕੀਤਾ। ਮੀਡੀਆ ਨਾਲ ਗੱਲਬਾਤ ਦੌਰਾਨ ਰਾਣਾ ਗੁਰਜੀਤ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ 11 ਫਰਵਰੀ ਨੂੰ ਪੰਜਾਬ ਦੇ ਸਮਰਾਲਾ 'ਚ ਕਾਂਗਰਸ ਦੇ ਕੌਮੀ ਪ੍ਰਧਾਨ ਆ ਰਹੇ ਨੇ, ਜਿੱਥੇ ਕਿ ਉਹਨਾਂ ਵੱਲੋਂ ਰੈਲੀ ਨੂੰ ਸੰਬੋਧਨ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਕਾਂਗਰਸ ਦਾ ਮੁੱਖ ਉਦੇਸ਼ ਭਾਰਤ ਨੂੰ ਆਰਥਿਕਤਾ, ਰੁਜ਼ਗਾਰ ਅਤੇ ਵਿਕਾਸ ਪੱਖੋਂ ਮਜ਼ਬੂਤ ਕਰਨਾ ਹੈ ਤੇ ਹੁਣ ਤੱਕ ਦੇਸ਼ 'ਚ ਜਿੰਨੇ ਵੀ ਵੱਡੇ ਕੰਮ ਹੋਏ ਨੇ, ਉਹ ਸਭ ਕਾਂਗਰਸ ਦੀ ਹੀ ਦੇਣ ਹੈ। ਕਾਂਗਰਸ 'ਚ ਚੱਲ ਰਹੇ ਆਪਸੀ ਵਿਵਾਦ ਤੇ ਰਾਣਾ ਗੁਰਜੀਤ ਨੇ ਕਿਹਾ ਕਿ ਹਰ ਇੱਕ ਰਾਜਸੀ ਪਾਰਟੀ 'ਚ ਅਜਿਹੀ ਨੋਕ-ਝੋਕ ਹੁੰਦੀ ਰਹਿੰਦੀ ਹੈ ਤੇ ਜਲਦੀ ਇਹ ਸਾਰੇ ਮਸਲੇ ਵੀ ਹੱਲ ਕਰ ਲਏ ਜਾਣਗੇ ਤੇ ਕਾਂਗਰਸ ਇੱਕ ਵਾਰ ਮੁੜ ਵੱਡੀ ਤਾਕਤ ਬਣ ਕੇ ਦੇਸ਼ ਭਰ ਵਿੱਚ ਉੱਭਰੇਗੀ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਪਾਰਟੀ ਵੱਲੋਂ ਮੇਰੀ ਜ਼ਿੰਮੇਵਾਰੀ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਸਾਡੀ ਕਨਵੈਨਸ਼ਨ ਸਾਡੇ ਪ੍ਰਧਾਨ ਜੀ ਮੁਲਕ ਰਾਜ
ਖੜਗੇ ਸਾਹਿਬ।
ਖਰਗੇ ਸਾਹਿਬ, ਖਰਗੇ ਸਾਹਿਬ ਜੀ ਦਾ ਸਾਰ ਲਈ ਸਿੱਧਾ। ਖਰਗੇ ਸਾਹਿਬ 13 ਤਰੀਕ ਨੂੰ, 11 ਤਰੀਕ ਨੂੰ, 11 ਫਰਵਰੀ ਨੂੰ ਸਮਰਾਲੇ ਆ ਰਹੇ ਆ। ਉਸ ਸੰਬੰਧ ਦੇ ਵਿੱਚ ਮੇਰੀ ਡਿਊਟੀ ਲੱਗੀ ਆ ਕਿ ਮੈਂ ਹੁਸ਼ਿਆਰਪੁਰ ਆ ਕੇ ਸੀਨੀਅਰ ਲੀਡਰਸ਼ਿਪ ਸਾਡੇ ਪਵਨ ਆਦੀਆ ਜੀ, ਡੋਗਰਾ ਸਾਹਿਬ, ਡਾਕਟਰ ਰਾਜ ਸਾਹਿਬ ਦੇ ਬ੍ਰਦਰ ਨੇ ਇੱਥੇ, ਤੇ ਸਾਡੇ ਭੈਣ ਜੀ ਮੁਕੇਰੀਆਂ ਤੋਂ ਇੰਦੂ ਬਾਲਾ ਜੀ ਔਰ ਅਸ਼ਵਨੀ ਜੀ ਦੀ ਡਿਊਟੀ ਮੇਰੇ ਖਿਆਲ ਨਾਲ ਇੱਥੇ ਲੱਗੀ ਹੈ। ਸਾਡੇ ਸਪੋਕਸਪਰਸਨ ਨੇ ਡਾਕਟਰ ਸੁਖੀ ਔਰ ਬਾਕੀ ਇੱਥੇ ਸਾਰੇ ਹੀ।
ਗਿਲਜੀਆਂ ਸਾਹਿਬ ਦਾ ਬੇਟਾ ਵੀ ਹੈਗਾ ਜੀ।
ਹਾਂਜੀ, ਅੱਛਾ ਦਲਜੀਤ, ਓਕੇ ਓਕੇ।
ਦਲਜੀਤ ਵੀ ਹੈਗਾ ਜੀ, ਗਿਲਜੀਆਂ ਸਾਹਿਬ ਦਾ ਬੇਟਾ ਦਲਜੀਤ।
ਤੇ ਸਾਰੇ ਸਾਡੇ ਬਲਾਕਾਂ ਦੇ ਪ੍ਰਧਾਨ ਔਰ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਜ਼ਿਲ੍ਹੇ ਦੀ ਇੱਥੇ ਆਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਯਾਰ ਲੇਟ ਹੋਣ ਦੀ ਮਾਫੀ ਮੰਗਦਾ, ਮੈਂ ਲੇਟ ਹੋ ਗਿਆ, ਹੁੰਦਾ ਨਹੀਂ ਹੁੰਦਾ। ਤੇ ਇਹ ਸ਼ਾਇਦ ਮੇਰੇ ਖਿਆਲ ਨਾਲ ਆਦੀਆ ਜੀ ਦੇ ਖਾਤੇ ਪਾ ਦੇਣੀ ਆ ਉਹ।
ਲੇਟ।
ਅੱਛਾ, ਗੱਲ ਇਹ ਆ ਕਿ ਖਰਗੇ ਸਾਹਿਬ ਜਿੱਦਣ ਦੇ ਪ੍ਰਧਾਨ ਬਣੇ ਨੇ, ਉਹਨਾਂ ਨੇ ਔਰ ਸਾਡੀ ਸਾਰੀ ਹਾਈ ਕਮਾਂਡ, ਰਾਹੁਲ ਜੀ, ਪ੍ਰਿਯੰਕਾ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਇਹਨਾਂ ਦਾ ਪੂਰਾ ਪੂਰਾ ਮਨ ਹੈ ਕਿ ਵੀ ਕਾਂਗਰਸ ਖੜੀ ਹੋਵੇ। ਔਰ ਮੈਂ ਆਪਣੇ ਸਾਥੀਆਂ ਦੇ ਬਿਹਾਫ ਦੇ ਉੱਤੇ ਹੁਸ਼ਿਆਰਪੁਰ ਆਇਆ, ਇਹ ਕਹਿ ਸਕਦਾ ਕਿ ਸਾਡੀ ਕਾਂਗਰਸ ਬੜੀ ਮਜ਼ਬੂਤ ਹੈ ਔਰ ਹਰ ਜਗ੍ਹਾ ਕਾਂਗਰਸ ਹੈ। ਔਰ ਸਾਡੇ ਜੋ ਉੱਪਰੋਂ ਆਦੇਸ਼ ਆਏ ਕਿ ਜਿਹੜੀਆਂ ਸਾਡੀਆਂ ਮੰਡਲ ਕਮੇਟੀਆਂ ਬਣਾਉਣੀਆਂ, ਮੰਡਲ ਦੇ ਪ੍ਰਧਾਨ ਕਰੀਬ 2100, 2150, 2145 ਹੈ ਮੇਰੇ ਖਿਆਲ ਨਾਲ, ਔਰ ਕਰੀਬ 24,570 ਮੈਂਬਰ ਨੇ ਮੰਡਲ ਦੇ। ਔਰ ਇਸੇ ਤਰ੍ਹਾਂ 289 ਬਲਾਕ ਨੇ ਔਰ ਕਰੀਬ 8959 ਸਾਡੇ ਉਹਨਾਂ ਦੇ ਕਮੇਟੀਆਂ ਦੇ ਮੈਂਬਰ ਨੇ। ਇਸੇ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਸਾਡੇ 29 ਨੇ ਤੇ 2600, 2800, 2600, 2700 ਸਾਡੇ ਉਹਨਾਂ ਦੇ ਮੈਂਬਰ ਨੇ। ਸੋ ਕਾਂਗਰਸ ਹਰ ਜਗ੍ਹਾ ਮਜ਼ਬੂਤ ਹੈ। ਹੁਣ ਖੜਗੇ ਸਾਹਿਬ ਸਹੀ ਮਾਇਨੇ ਦੇ ਵਿੱਚ ਇਲੈਕਸ਼ਨ ਦਾ ਬਿਗਲ ਵਜਾਉਣ ਲਈ ਆਏ ਆ। ਪ੍ਰਧਾਨ ਨੇ ਸਾਰੇ ਮੁਲਕ ਦਾ ਦੌਰਾ ਕਰਨਾ ਹੁੰਦਾ, ਜਗ੍ਹਾ ਜਗ੍ਹਾ ਮੀਟਿੰਗਸ ਕਰਨੀਆਂ ਹੁੰਦੀਆਂ ਤੇ ਪ੍ਰਧਾਨ ਜੀ ਸਾਨੂੰ ਥਾਪੜਾ ਦੇਣ ਔਰ ਲੋਕ ਅੱਜ ਪੰਜਾਬ ਦੇ ਲੋਕ ਉਹਨਾਂ ਨੂੰ ਜਾਗਰੂਕ ਕਰਨਾ ਹੈ ਕਿ ਨੈਸ਼ਨਲ ਲੈਵਲ ਦੇ ਉੱਤੇ ਕੀ ਪੋਲਿਟਿਕਸ ਚੱਲ ਰਹੀ ਹੈ ਔਰ ਕੀ ਸਾਡੀ ਪਾਰਟੀ ਧਰਮ ਨਿਰਪੇਖ ਪਾਰਟੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਔਰ ਸਾਡਾ ਏਜੰਡਾ ਕਿਸੇ ਨਾਲੋਂ ਵੱਖਰਾ ਹੋ ਸਕਦਾ, ਧਾਰਮਿਕ ਏਜੰਡਾ ਕਾਂਗਰਸ ਪਾਰਟੀ ਦਾ ਨਹੀਂ ਆ। ਕਾਂਗਰਸ ਪਾਰਟੀ ਦਾ ਏਜੰਡਾ ਇਸ ਮੁਲਕ ਨੂੰ ਇਕਨੋਮਿਕਲੀ ਕਿੱਦਾਂ ਤਗੜੇ ਕਰਨਾ ਔਰ ਇੰਡਸਟਰੀ ਔਰ ਬੇਰੋਜ਼ਗਾਰੀ ਕਿਵੇਂ ਦੂਰ ਕਰਨੀ, ਔਰ ਇਹ ਸਾਰੀਆਂ ਚੀਜ਼ਾਂ 2004 ਤੋਂ ਲੈ ਕੇ 2014 ਤਾਈਂ ਜਦੋਂ ਲੋਕਾਂ ਨੇ ਸਾਨੂੰ ਰਾਜ ਦਿੱਤਾ, ਡਾਕਟਰ ਮਨਮੋਹਨ ਸਿੰਘ ਜੀ ਇਸ ਮੁਲਕ ਦੇ ਪ੍ਰਧਾਨ ਮੰਤਰੀ ਰਹੇ, ਉਹਨਾਂ ਨੇ ਸਾਬਤ ਕੀਤਾ ਕਿ ਬਈ ਮੁਲਕ ਨੂੰ ਕਿਸ ਦਿਸ਼ਾ 'ਚ ਲਿਜਾਣਾ। ਪਾਲਿਸੀਜ਼ ਉਹਨਾਂ ਦੀਆਂ ਬਣੀਆਂ ਔਰ ਉਹਦੇ 'ਚ ਅੜਚਨ ਜ਼ਰੂਰ ਪਈ ਹੋਏਗੀ ਪਾਲਿਸੀਜ਼, ਲੇਕਿਨ ਨਵੀਂ ਕੋਈ ਗੱਲ ਕੀਤੀ ਹੋਵੇ ਬੀਜੇਪੀ ਨੇ, ਇਹ ਮੁਲਕ ਦੇ ਅੱਗੇ ਰੱਖਾਂਗੇ। ਔਰ ਮੁਲਕ ਨੂੰ ਇਕਜੁੱਟ ਰੱਖਣ ਲਈ ਇੱਕੋ ਤੇ ਇੱਕ ਮਜ਼ਬੂਤ ਪਾਰਟੀ ਹੈ, ਉਹ ਕਾਂਗਰਸ ਹੈ ਔਰ ਸੈਕੂਲਰ ਸੋਚਦੀ ਆ। ਔਰ ਆਪਾਂ ਖਾਲੀ ਮੁਲਕ ਦੀ ਨਹੀਂ, ਸਾਡੇ ਇੰਟਰਨੈਸ਼ਨਲ ਰਿਲੇਸ਼ਨਸ ਸਾਡੇ ਗੁਆਂਢੀ ਮੁਲਕਾਂ ਨਾਲ ਕਿਹੋ ਜਿਹੇ ਆ। ਇਹ ਖਾਲੀ ਕਿਸੇ ਇੱਕ ਧਰਮ ਦਾ ਨਾਅਰਾ ਲਾ ਕੇ ਆਪਾਂ ਮੁਲਕ ਨੂੰ ਵੀ ਬਚਾਉਣਾ। ਔਰ ਮੁਲਕ ਦੇਖੋ ਤੁਸੀਂ, ਚਾਹੇ ਚਾਈਨਾ ਆ, ਚਾਹੇ ਰਸ਼ੀਆ ਆ, ਚਾਹੇ ਸਾਡਾ ਬੰਗਲਾਦੇਸ਼, ਪਾਕਿਸਤਾਨ, ਸ੍ਰੀਲੰਕਾ, ਚਾਈਨਾ ਨੇ ਕਿੱਥੇ ਕਿੱਥੇ ਤਾਈਂ ਸਾਰਾ ਕੁਝ ਕਰ ਦਿੱਤਾ। ਇਹ ਸਾਰੀਆਂ ਗੱਲਾਂ ਉਹ ਕਰਨਗੇ। ਇਸ ਲਈ ਮੈਂ ਇੱਥੇ ਆਇਆ ਤੇ ਲੀਡਰ ਸਾਡੇ ਤਗੜੇ ਨੇ, there is no doubt about it. ਜਿਸ ਪਾਰਟੀ ਦਾ ਐਡਾ ਵੱਡਾ ਮੰਡਲ ਲੈਵਲ ਤੇ ਕਰੀਬ ਕਰੀਬ ਅਗਰ ਅਸੀਂ ਦੇਖੀਏ ਤੇ ਸਾਰਿਆਂ ਦਾ ਟੋਟਲ ਲਾ ਲਈਏ ਤਾਂ ਸਾਡਾ ਕਰੀਬ ਕਰੀਬ 50,000 ਦੇ ਲਾਗੇ ਤੇ ਸਾਡੇ ਅਹੁਦੇਦਾਰ ਹੀ ਆ। ਹਾਲੇ ਸੈਕਟਰੀ ਤੇ ਬਾਕੀ ਨਹੀਂ ਲਾਏ ਔਰ ਬੜੇ ਵਰਕਰ ਨੇ, ਚਾਹੇ ਜ਼ਿਲ੍ਹਾ ਪਰਿਸ਼ਦ ਦੀ ਗੱਲ ਕਰ ਲਈਏ, ਬਲਾਕ ਸਮਿਤੀਆਂ ਦੀ ਗੱਲ ਕਰ ਲਈਏ, ਕਮੇਟੀਆਂ ਚ ਕਮਿਸ਼ਨ, ਐਮਸੀਜ਼ ਦੀ ਗੱਲ ਕਰ ਲਈਏ। ਔਰ ਵੈਸੇ ਵੀ ਸਾਡੇ ਲੋਕ ਕਾਂਗਰਸ ਨਾਲ ਅੱਜ ਦੇ ਨਹੀਂ, ਜਦ ਦਾ ਮੁਲਕ ਆਜ਼ਾਦ ਹੋਇਆ, ਮੁਲਕ ਆਜ਼ਾਦ ਹੋਣ ਤੋਂ ਪਹਿਲਾਂ ਤੋਂ ਇਹ ਲੋਕ ਕਾਂਗਰਸ ਦੀ ਇਸ ਮੁਲਕ ਦੀ ਆਜ਼ਾਦੀ 'ਚ ਉਹਨਾਂ ਨੇ ਕੰਟਰੀਬਿਊਟ ਕੀਤਾ। ਪਿਤਾ ਪੁਰਖੀ ਲੋਕ ਕਾਂਗਰਸ ਨਾਲ ਜੁੜੇ ਆ। ਹੁਣ ਤੇ ਜੇ ਖੜਗੇ ਜੀ ਆ ਰਹੇ ਆ, ਉਹਨਾਂ ਨੂੰ ਅਸੀਂ ਕਿੱਦਾਂ ਉਹਨਾਂ ਦਾ ਸਵਾਗਤ ਕਰਨਾ ਔਰ ਕਿਵੇਂ ਇਕੱਠ ਕਰਕੇ ਦਿਖਾਉਣਾ, ਇਹਦੇ ਲਈ ਅੱਜ ਇਹ ਮੀਟਿੰਗ ਰੱਖੀ ਆ। ਔਰ ਸਾਡੇ ਜਿੰਨੇ ਵੀ ਐਮਐਲਏ ਲੜਦੇ ਆ, ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਸਾਰੇ ਜ਼ੋਰ ਲਾਉਣ ਦੀ ਬੇਨਤੀ ਕਰਦੇ ਆ।
ਸਰ, ਤੁਸੀਂ ਕਹਿ ਰਹੇ ਹੋ ਕਾਂਗਰਸ ਮਜ਼ਬੂਤ ਹੈ। ਪਿਛਲੇ 9 ਜਨਵਰੀ यहाँ रैली हुई थी ਹੁਸ਼ਿਆਰਪੁਰ में, ਸਿੱਧੂ ਸਾਹਿਬ ਨੇ ਰੈਲੀ ਨੂੰ ਸੰਬੋਧਿਤ ਕੀਤਾ ਸੀ। ਉਹਨਾਂ ਨੇ ਕਿਹਾ ਜੀ ਮਜ਼ਬੂਤ ਕਾਂਗਰਸ ਹੈ, ਮਜਬੂਰ ਕਾਂਗਰਸ ਉਹ ਹੈ।
ਦੇਖੋ, ਗੱਲ ਇਹ ਆ, ਇਹ ਸਾਰਾ ਕਿਉਂ ਹੋ ਰਿਹਾ? ਕਿਉਂਕਿ ਜਦੋਂ ਜਿਹੜੀ ਪਾਰਟੀ ਤਰੱਕੀ ਕਰ ਰਹੀ ਹੋਏਗੀ ਨਾ, ਮਜ਼ਬੂਤ ਹੋਏਗੀ, ਅੱਗੇ ਦਿਸ ਰਿਹਾ ਹੋਏਗਾ ਕਿ ਰਾਜ ਭਾਗ ਹੋਣਾ, ਉੱਥੇ ਲੜਾਈ ਹੋਏਗੀ। ਜਿਸ ਘਰ 'ਚ ਕੁਝ ਦਾਣੇ ਹੋਣਗੇ, ਉੱਥੇ ਲੜਾਈ ਹੋਊਗੀ, ਤੇ ਜਿੱਥੇ ਦਾਣੇ ਹੀ ਨਹੀਂ, ਉੱਥੇ ਲੜਾਈ ਕਾਹਦੀ ਹੋਣੀ?
ਸਰ, ਲੜਾਈ 78 ਸੇ 18 ਆ ਗਏ, ਤੁਸੀਂ ਮਜ਼ਬੂਤ ਕਹਿ ਰਹੇ ਹੋ ਸਰ।
ਹੈਂ?
ਲੜਾਈ ਸੀ ਤਾਂ ਹੀ 78 ਸੇ 18 ਆ ਗਏ ਜੀ ਤੁਸੀਂ।
ਇਹ ਕੋਈ ਪਹਿਲੀ ਵਾਰ ਨਹੀਂ ਹੋਇਆ।
ਹਾਂਜੀ।
ਇਹ ਤੋਂ ਪਹਿਲਾਂ 1997 ਵਿੱਚ ਅਸੀਂ 14 ਰਹਿ ਗਏ ਸੀ, ਫਿਰ 14 ਦੇ ਬਾਅਦ ਸਾਡਾ ਰਾਜ ਆਇਆ। ਸੋ ਇਹ ਕੋਈ ਪੈਮਾਨਾ ਨਹੀਂ। ਜਿਹੜੀ ਸਰਕਾਰ ਪਾਵਰ ਚ ਹੁੰਦੀ ਆ, ਉਹਦੀ ਐਂਟੀ ਇਨਕੰਬੈਂਸੀ। ਲੋਕਾਂ ਦੀਆਂ ਭਾਵਨਾਵਾਂ, ਹੁਣ ਲੋਕ ਦੇਖੋ, ਯੁਵਕਾਂ ਦਾ ਮੈਂ ਬੋਲਣਾ ਇੱਥੇ ਆ, ਪਹੁੰਚ 2 ਮਿੰਟਾਂ 'ਚ ਅਮਰੀਕਾ ਜਾਣਾ ਕਿ ਮੈਂ ਕੀ ਬੋਲ ਰਿਹਾ। ਇਸੇ ਤਰ੍ਹਾਂ ਅੱਜ ਲੋਕ ਬੜੇ ਜਾਗਰੂਕ ਹੋ ਗਏ, WhatsApp ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ। ਜਿਨ੍ਹਾਂ ਲੋਕਾਂ ਨੇ ਆਪ ਨੂੰ ਆਪ ਲੈਂਦਾ, ਉਹੀ ਅੱਜ ਧਰਨੇ ਲਾਉਂਦੇ ਫਿਰਦੇ ਆ। ਸੋ ਇਹ ਐਂਟੀ ਇਨਕੰਬੈਂਸੀ ਤਾਂ ਐਵੇਂ ਹੀ ਆ ਜਾਂਦੀ ਹੁੰਦੀ ਆ।
ਸਰ, ਤੁਹਾਡੇ ਸਰ, ਤੁਹਾਡੇ ਕੋਲ ਲੋਕ ਸਭਾ ਦਾ ਚਾਰਜ ਹੈ ਪੂਰੇ ਹੁਸ਼ਿਆਰਪੁਰ ਦਾ।
ਚੰਗੇ ਕੰਮ ਕਰਦੇ ਵੀ ਹੁੰਦੇ।
ਕਾਂਗਰਸ ਇਕਜੁੱਟ ਨਹੀਂ ਹੈ। ਭੁਲੱਥ ਮੇ ਤੁਹਾਡਾ ਸੁਖਪਾਲ ਖਹਿਰਾ ਨਾਲ 36 ਦਾ ਅੰਕੜਾ ਪੋਲੀਟੀਕਲ ਸਰ। ਕਾਂਗਰਸ ਦੇ ਵਿੱਚ ਇੱਥੇ ਵੀ ਸਰ ਉਥਲ ਪੁਥਲ ਮਚਿਆ ਹੋਇਆ। ਕਿੱਦਾਂ ਸਰ ਲੋਕ ਸਭਾ ਆਪਾਂ ਬੇੜਾ ਪਾਰ ਕਰਾਂਗੇ?
ਇਹ ਕਿਹੜੀ ਪਾਰਟੀ 'ਚ ਨਹੀਂ ਹੁੰਦਾ ਬਈ? ਥੋੜਾ ਬਹੁਤ ਹਰੇਕ ਪਾਰਟੀ 'ਚ ਹੁੰਦਾ।
ਨਹੀਂ ਸਰ, ਕਾਂਗਰਸ ਹੀ ਕਰਦਾ ਪਿਆ, ਤੁਸੀਂ
ਕਾਂਗਰਸ ਦੀ ਗੱਲ ਕਰ ਰਹੇ ਹੋ ਨਾ? ਅਸੀਂ ਉਹ ਲੋਕ ਆ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਬਾਅਦ ਚ ਇਸ ਮੁਲਕ ਤੇ ਰਾਜ ਕੀਤਾ, ਰਾਜ ਲੋਕਾਂ ਦੀ ਸਹਿਮਤੀ ਨਾਲ ਕੀਤਾ, ਲੋਕਾਂ ਦੇ ਹਿੱਤ ਦੀਆਂ ਪਾਲਿਸੀਆਂ ਬਣਾਈਆਂ। ਉਸ ਪਾਰਟੀ ਨਾਲ ਸੰਬੰਧ ਰੱਖਦੇ। ਛੋਟੀਆਂ ਗੱਲ ਮੋਟੀਆਂ ਗੱਲਾਂ ਇਹ ਕਵਰ ਅਪ ਹੋ ਜਾਂਦੀਆਂ।